ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੰਤਹੁ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪ੍ਰਾਪਤ ਗਨਿਆ। ਰਹਾਉ। ਪਰਮ ਸਤਿਕਾਰਯੋਗ ਗੁਰੂ ਰੂਪ ਨਾਨਕ ਨਾਮ ਲੇਵਾ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਭਗਤ ਕਬੀਰ ਜੀਆਂ ਦਾ ਰਾਗ ਸੋਰਠ ਦੇ ਵਿੱਚ 656 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਜਦੋਂ ਗੁਰੂ ਮਨੁੱਖ ਨੂੰ ਸਮਝਾ ਦਿੰਦਾ ਹੈ ਕਿ ਵਿਕਾਰ ਕਿਵੇਂ ਹੱਲਾ ਕਰਦੇ ਆ ਰਹੇ ਹਨ, ਤੇ ਜਦੋਂ ਸਿਮਰਨ ਦੀ ਸਹਾਇਤਾ ਨਾਲ ਮਨੁੱਖ ਉਹਨਾਂ ਹੱਲਿਆਂ ਤੋਂ ਬਚਾਅ ਕਰ ਲੈਂਦਾ ਹੈ, ਤਾਂ ਮਨ ਚੰਚਲਤਾ ਵੱਲੋਂ ਹਟ ਕੇ ਆਤਮਿਕ ਸੁੱਖ ਵਿੱਚ ਟਿਕ ਜਾਂਦਾ ਹੈ। ਇਸ ਦੇ ਲਈ ਸਤਿਗੁਰੂ ਕਬੀਰ ਜੀ ਫਰਮਾਨ ਕਰਦੇ ਹਨ, ਸੰਤੋ ਮਨ ਪਵਨੈ ਸੁਖ ਬਨਿਆ। ਹੇ ਸੰਤ ਜਨੋ, ਮਨ ਪਵਨੈ ਪੌਣ ਵਰਗੇ ਚੰਚਲ ਮਨ ਨੂੰ, ਇਸ ਮਨ ਨੂੰ ਜੋ ਪਹਿਲਾਂ ਪੌਣ ਵਰਗਾ ਚੰਚਲ ਸੀ, ਇਸ ਮਨ ਨੂੰ ਜੋ ਪਹਿਲਾਂ ਕਦੇ ਇੱਕ ਥਾਂ ਟਿਕਦਾ ਨਹੀਂ ਸੀ, ਜੋਗ ਪ੍ਰਾਪਤ ਇਹ ਮਨ ਹਾਸਲ ਕਰਨ ਜੋਗਾ ਗਿਣਿਆ ਜਾ ਸਕਦਾ ਹੈ। ਇਹ ਮਨ ਹੁਣ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਸਮਝਿਆ ਜਾ ਸਕਦਾ ਹੈ। ਕਿਛ ਕੁਝ ਥੋੜਾ ਬਹੁਤ ਗਣਿਆ ਗਿਣਿਆ ਜਾ ਸਕਦਾ ਹੈ। ਹੇ ਸੰਤ ਜਨੋ, ਮੇਰੇ ਪੌਣ ਵਰਗੇ ਚੰਚਲ ਮਨ ਨੂੰ ਹੁਣ ਸੁੱਖ ਮਿਲ ਗਿਆ ਹੈ। ਹੁਣ ਇਹ ਮਨ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਥੋੜਾ ਬਹੁਤ ਸਮਝਿਆ ਜਾ ਸਕਦਾ ਹੈ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਗੁਰ ਗੁਰੂ ਨੇ, ਮੋਰੀ ਕਮਜ਼ੋਰੀ, ਜਿਤ ਜਿਸ ਕਮਜ਼ੋਰੀ ਦੇ ਰਾਹੀਂ, ਮਿਰਗ ਕਮਾਦਿਕ ਪਸ਼ੂ, ਪੜਤ ਹੈ ਚੋਰੀ, ਚੋਰੀ ਚੁੱਪ ਅਡੋਲ ਹੀ ਪਤਾ ਦੇਣ ਤੋਂ ਬਿਨਾਂ ਹੀ ਕਿ ਕਿਸੇ ਨੂੰ ਕੁਝ ਪਤਾ ਨਾ ਲੱਗੇ। ਮੂੰਦ ਲਿਏ ਦਰਵਾਜੇ, ਬਾਜੀਅਲੇ ਅਨਹਦ ਵਾਜੇ। ਮੂੰਦ ਲਿਏ ਬੰਦ ਕਰ ਦਿੱਤੇ ਹਨ ਦਰਵਾਜ਼ੇ ਸਰੀਰਕ ਇੰਦਰੇ, ਜਿਨ੍ਹਾਂ ਦੇ ਰਾਹੀਂ ਕਮਾਦਿਕ ਵਿਕਾਰ ਸਰੀਰ ਉੱਤੇ ਹੱਲਾ ਕਰਦੇ ਹਨ। ਦਰਵਾਜ਼ੇ ਉਹ ਦਰਵਾਜ਼ੇ ਬਾਜੀਅਲੇ ਇੱਕ ਰਸ ਵੱਜਦੇ ਹਨ, ਬਿਨਾਂ ਵਜਾਇਆਂ ਵੱਜਦੇ ਹਨ। ਅਨਹਦ ਇੱਕ ਰਸ ਬਾਜੇ ਉਹ ਵੱਜਣ ਲੱਗ ਪਏ ਹਨ। ਗੁਰੂ ਦੇ ਹਦਾਇਤ ਕਰਨ ਤੋਂ ਪਹਿਲਾਂ ਇੱਕ ਤਾਂ ਗਿਆਨ ਇੰਦਰੇ ਖੁੱਲੇ ਰਹਿੰਦੇ ਸਨ ਤੇ ਕਮਾਦਿਕ ਇਹਨਾਂ ਦੇ ਰਾਹੀਂ ਅੰਦਰ ਲੰਘ ਆਉਂਦੇ ਸਨ। ਦੂਜੇ ਅੰਦਰ ਮਨ ਵੀ ਬਾਹਰਲੀਆਂ ਉਕਸਾਹਟਾਂ ਲਈ ਤਿਆਰ ਰਹਿੰਦਾ ਸੀ। ਹੁਣ ਗੁਰੂ ਦੀ ਸਹਾਇਤਾ ਨਾਲ ਗਿਆਨ ਇੰਦਰੇ ਪਰਾਇਆ ਰੂਪ, ਨਿੰਦਿਆ ਆਦਿਕ ਨੂੰ ਸਵੀਕਾਰ ਕਰਨ ਵੱਲੋਂ ਰੋਕ ਲਾ ਲਏ ਹਨ। ਦੂਜੇ ਪ੍ਰਭੂ ਦੀ ਸਿਫਤ ਸਲਾਹ ਰੂਪ ਵਾਜੇ ਇਤਨੇ ਜ਼ੋਰ ਨਾਲ ਵੱਜ ਰਹੇ ਹਨ ਕਿ ਅੰਦਰ ਬੈਠੇ ਮਨ ਨੂੰ ਬਾਹਰੋਂ ਕਮਾਦਿਕਾਂ ਦਾ ਖੜਾਕ ਸੁਣਾਈ ਨਹੀਂ ਦਿੰਦਾ।
ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਿਉਂਕਿ ਸਤਿਗੁਰੂ ਨੇ ਮੈਨੂੰ ਉਹ ਕਮਜ਼ੋਰੀ ਵਿਖਾ ਦਿੱਤੀ ਹੈ, ਜਿਸ ਕਰਕੇ ਕਾਮਾਦਿਕ ਪਸ਼ੂ ਅਡੋਲ ਹੀ ਮੈਨੂੰ ਆ ਦਬਾਉਂਦੇ ਸਨ। ਸੋ ਮੈਨੂੰ ਗੁਰੂ ਦੀ ਮਿਹਰ ਨਾਲ ਸਰੀਰ ਦੇ ਦਰਵਾਜ਼ੇ ਗਿਆਨ ਇੰਦਰੇ, ਪਰ ਨਿੰਦਾ, ਪਰਾਇਆ ਧਨ, ਪਰ ਧਨ ਆਦਿਕ ਵੱਲੋਂ ਬੰਦ ਕਰ ਲਏ ਹਨ ਤੇ ਮੇਰੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੇ ਵਾਜੇ ਇੱਕ ਰਸ ਵੱਜਣ ਲੱਗ ਪਏ ਹਨ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਉਭਾ ਕਰਿਆ। ਕੁੰਭ ਹਿਰਦਾ ਰੂਪ ਘੜਾ, ਜਲ ਵਿਕਾਰ ਰੂਪ ਪਾਣੀ। ਜਲ ਭਰਿਆ ਜਿਹੜਾ ਭਰਿਆ ਹੋਇਆ ਸੀ ਮੇਰੇ ਹਿਰਦੇ ਦੇ ਵਿੱਚ, ਜਲ ਮੇਟਿਆ ਜਦੋਂ ਵਿਕਾਰ ਰੂਪ ਜਲ ਡੋਲ ਦਿੱਤੇ, ਉੱਭਾ ਉੱਚਾ ਸਿੱਧਾ ਕਰਿਆ ਜਦੋਂ ਮੈਂ ਕੀਤਾ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਕਹੋ ਕਬੀਰ, ਕਬੀਰ ਜੀ ਆਖਦੇ ਹਨ, ਜਨ ਜਾਣਿਆ ਜਦੋਂ ਜਾਣ ਲਿਆ, ਪ੍ਰਭੂ ਨਾਲ ਜਾਣ ਪਛਾਣ ਕਰ ਲਈ ਹੈ। ਤਉ ਜਾਣਿਆ ਜਦੋਂ ਮੈਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਜਾਣਿਆ, ਤਉ ਮਨ ਮਾਨਿਆ ਤਾਂ ਮੇਰਾ ਮਨ ਪਤੀਜ ਗਿਆ ਹੈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਮੇਰਾ ਹਿਰਦਾ ਕਮਲ ਰੂਪ ਘੜਾ ਪਹਿਲਾਂ ਵਿਕਾਰਾਂ ਦੇ ਪਾਣੀ ਨਾਲ ਭਰਿਆ ਹੋਇਆ ਸੀ, ਹੁਣ ਗੁਰੂ ਦੀ ਬਰਕਤ ਨਾਲ ਮੈਂ ਉਹ ਪਾਣੀ ਡੋਲ ਦਿੱਤਾ ਹੈ ਤੇ ਹਿਰਦੇ ਨੂੰ ਉੱਚਾ ਕਰ ਦਿੱਤਾ ਹੈ। ਹੇ ਦਾਸ ਕਬੀਰ, ਹੁਣ ਆਖ, ਮੈਂ ਪ੍ਰਭੂ ਨਾਲ ਜਾਣ ਪਛਾਣ ਕਰ ਲਈ ਹੈ ਤੇ ਜਦੋਂ ਤੋਂ ਇਹ ਸਾਂਝ ਪਾਈ ਹੈ, ਮੇਰਾ ਮਨ ਉਸ ਪ੍ਰਭੂ ਵਿੱਚ ਗਿੱਝ ਗਿਆ ਹੈ।